ਉਹ ਇੱਕ ਦੂਜਾ ਕੀ ਕਹੀ ਹਣੇ ਬਾਰੇ ਹੁਣ ਉਹ 16 ਸਾਲ ਉਰਦੂ ਬੋਲ ਕੇ ਚਲੇ ਗਏ ਇਥੋਂ ਮਨਪ੍ਰੀਤ ਬਾਦਲ ਅਸੀਂ ਵੀ ਉਹ ਅਸੀਂ ਵੀ ਉਹਦੇ ਨਾਲ ਸੀ ਪੰਜਾਬ ਦਾ ਹੋਕਾ ਦਿੱਤਾ ਸੀ ਹੋਕਾ ਦੇ ਕੇ ਆਪ ਤੁਰ ਗਿਆ ਸੀ ਇਹ ਕਿੱਦਾਂ ਚਲੇ ਗਿਆ ਯਾਰ ਅਸੀਂ ਉੱਥੇ ਖੜੇ ਰਹਿ ਗਏ ਪਰ ਕਿ ਟੁਕ ਟ ਅਸੀਂ ਭਗਤ ਸਿੰਘ ਨਾਲ ਤਾਂ ਖੜੇ ਆ ਨਾ ਜਿੱਥੇ ਗਏ ਸੀ ਘਟਕੜਕਲਾ ਤੁਹਾਡੇ ਚੋਂ ਵੀ ਬਹੁਤ ਗਏ ਹੁਣੇ ਉਦੋਂ ਅਸੀਂ ਉੱਥੇ ਹੀ ਖੜੇ ਆ ਅਸੀਂ ਉਹਦੇ ਪਿੰਡ ਜਾ ਕੇ ਸੌ ਚੱਕੀ ਐ ਉਹ ਪਤਾ ਨਹੀਂ ਕਿੱਧਰ ਕਿੱਧਰ ਦੀ ਕਿੱਧਰ ਦੀ ਹੋਕਾਇਤ ਕਿ ਭਾਜਪੀ ਵੱਲੋਂ ਫਿਰਦਾ ਹੈ ਦੱਸੋ ਉਹਨਾ ਕਿਤੇ ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ ਵੋਟਾਂ ਦੇ ਦਿਨ ਸੀ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ ਫੋਨ ਕੀਤਾ ਫਾਇਰ ਬ੍ਰਿਗੇਡ ਨੂੰ ਪਾਰਟੀ ਦੇ ਦਫ਼ਤਰ ਵਾਲਿਆਂ ਚੋਂ ਦੇਖੋ ਜੀ ਸਾਡੇ ਦਫ਼ਤਰ ਨੂੰ ਅੱਗ ਲੱਗ ਗਈ ਸਾਡੇ ਝੰਡੇ ਸਾਡੇ ਪੋਸਟਰ ਸਾਰੇ ਇੱਥੇ ਹੀ ਪਏ ਨੇ ਵੋਟਾਂ ਹਾਰ ਜਾਾਂਗੇ ਅਸੀਂ ਇਹ ਵਿਰੋਧੀਆਂ ਦੀ ਚਾਲ ਲੱਗਦੀ ਐ ਛੇਤੀ ਛੇਤੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਭੇਜੋ ਅੱਗ ਬੁਝਾਓ 5 ਮਿੰਟਾਂ ਬਾਅਦ ਉਸੇ ਬੰਦੇ ਨੇ ਫੋਨ ਕੀਤਾ ਕਹਿੰਦਾ ਜੀ ਕੋਈ ਗੱਡੀ ਭੇਜਣ ਦੀ ਲੋੜ ਨਹੀਂ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਫਾਇਰ ਬਗੇੜ ਵਾਲੇ ਕਹਿੰਦੇ ਅੱਗ ਤੇ ਕਾਬੂ ਪਾ ਲਿਆ ਅਨੇ ਅੱਗ ਤੇ ਕਾਬੂ ਨਹੀਂ ਪਾਇਆ ਜੀ ਮੈਂ ਹੀ ਪਾਰਟੀ ਬਦਲੀ ਕਹਿੰਦਾ ਹੁਣ ਇਹ ਵਿਰੋਧੀ ਪਾਰਟੀ ਦਾ ਦਫ਼ਤਰ ਐ ਮੱਚੀ ਜਾਣ ਦਿਓ ਸੜੀ ਜਾ ਅਹੀਂ ਕਰਦੇ ਐ ਤੂੰ ਕਦੇ ਉਧਰੋਂ ਹੁੰਦੇ ਐ ਕਦੇ ਇਧਰੋਂ ਹੁੰਦੇ ਐ ਪਾਰਟੀ ਵੀ ਬਦਲ ਲੈਂਦੇ ਸਿੱਧੀ ਕਦੇ ਤਾਂ ਖੜਜੋ ਕਦੇ ਲੋਕਾਂ ਨਾਲ ਖੜਜੋ ਕਦੇ ਲੋਕਾਂ ਦੀ ਬੋਲੀ ਜੀ ਬੋਲ ਲਓ ਚਲੋ ਵੀ ਲੋਕਾਂ ਨੂੰ ਦੱਸ ਦੋ ਜੋ ਲੱਗਾਂ اردو ਦੇ ਸ਼ੇਰ ਖੁਰਦਸ਼ੇ ਮਹਿਫਲੇ ਖਰੂਸ ਲੋਕ ਕਹਿੰਦੇ ਕੀ ਕਹੀ ਜਾਂਦਾ ਇਹ ਮੈਂ ਤੁਹਾਨੂੰ ਗੱਲ ਦੱਸਦਾ ਇੱਕ ਜਿੱਦẽ ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਮ ਲੈਤਾ ਵੀ ਮੈਂ ਚਿੱਟੇ ਦਾ ਕੰਮ ਉਹਦੇ ਬਾਰੇ ਕਰਦਾ ਸੀ ਉਹਦੇ ਬਠਿੰਡੇ ਸੀ ਅਸੀਂ ਮਨਪ੍ਰੀਤ ਬਾਦਲ ਨਾਲ ਸੀ ਪੀਪੀਪੀ ਵੱਲੋਂ ਪਤਕਰਾਰੀ ਉਹ ਕਹਿੰਦੇ ਬਹੁਤ ਵੱਡੀ ਘਟਨਾ ਹੋ ਗਈ ਪੰਜਾਬ 'ਚ ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਮ ਲੈਤਾ ਕੀ ਕਹਿਣਾ ਚਾਹੋਂਗੇ ਮਨਪ੍ਰੀਤ ਬਾਲ ਕਹਿੰਦਾ ਵੀ ਜਦੋਂ ਫਰਾਂਸ 'ਚ ਕ੍ਰਾਂਤੀ ਆਈ ਹੈ ਉਸ ਵੇਲੇ ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ ਕੀ ਕਹਿਣਾ ਚਾਹੋਗੇ ਕਹਿੰਦਾ ਜਦੋਂ ਸਕਾਟਲੈਂਡ ਚ ਤਖਤਾ ਪਲਟਿਆ ਨਾ ਉਸ ਵੇਲੇ ਰਾਜੇ ਨੇ ਕੀ ਗੱਲ ਕਹੀ ਸੀ ਪਤਾ ਉਹ ਕਹਿੰਦੇ ਜੀ ਉਹ ਤਾਂ ਪਤਾ ਨਹੀਂ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ ਕਹਿਣਾ ਚਾਹੋਗੇ ਉਹ ਕਹਿੰਦਾ ਧਰਤੀ ਲਹੂ ਮੰਗਦੀ ਐ ਲਹੂ ਉਹ ਕਹਿੰਦੇ ਜੀ ਉਹ ਬਾਅਦ ਦੇਖ ਲਾਂਗੇ ਜਗਦੀਸ਼ ਭੋਲੇ ਨੇ ਨਾਂ ਲੈਤਾ ਅਖਬਾਰਾਂ ਵਾਲੇ ਸਾਨੂੰ ਫੋਨ ਕਰੀ ਜਾਂਦੇ ਨੇ ਛਾਪਣ ਕਨੀਓ ਖੜੇ ਆ ਦੱਸੋ ਕੋਈ ਆਪਦਾ ਆਪ ਦਾ ਬਿਆਨ ਆਪਦੇ ਵਾਲੇ ਪਾਸਿਓ ਵੀ ਕੀ ਕਹਿਣਾ ਚਾਹੋਂਗੇ ਜਗਦੀਸ਼ ਭੋਲੇ ਦਾ ਨਿਨਾ ਲੈ ਤਾਂ ਮਜੀਠੀ ਦਾ ਕਹਿੰਦੇ ਜਦੋਂ علامه اقبال ਨੇ ਲਿਖਿਆ ਕਿ ਕਾਫਲੇ ਲੁੱਟੇ ਹਨ ਰਹਿਬਰੇ ਜहां ਉਹ ਕਹਿੰਦੇ ਜੀ ਉਹ ਬਾਤ ਦੇਖ ਲਾਂਗੇ ਕਾਫਲੇ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ ਕੁਝ ਬੋਲਣਾ ਤਾਂ ਦੱਸ ਦੋ ਕਹਿੰਦਾ ਜਦੋਂ ਫਲਸਤੀਨ ਦੇ ਵਿੱਚ ਯਾਸਰਰਾਫਾਤ ਨੇ ਕ੍ਰਾਂਤੀ ਲਿਆਂਦੀ ਨਾ ਉਹ ਚਲੇ ਗਏ ਜੀ ਪੱਤਰਕਾਰ ਅਤੇ ਕਾਜ ਅਸੀਂ ਵੀ ਚਲੇ ਗਏ ਤੇ ਬਾਦਲਪਿੰਡ ਨਾਲ ਹੀ ਚਲੇ ਗਏ ਮੈਂ ਵੀ ਉੱਪਰਲੇ ਪਾਸੇ ਘਰ ਉੱਥੇ ਫਰਮ ਹੋ ਜਾ ਉੱਥੇ ਰਹੇ ਚਲੋ ਰਹਿ ਰਾਤ ਨੂੰ ਸਵੇਰੇ ਉੱਠੇ ਚਾਹ ਪੀਣ ਲੱਗੇ ਤਾਂ ਟਰੈਕ ਸੂਟ ਜਾਂ ਪਾਇਆ ਹੋਇਆ ਸਾਰੇ ਖਵਾਰ ਅੰਗਰੇਜ਼ੀ ਦੇ ਹਿੰਦੀ ਦੇ ਪੰਜਾਬੀ ਦੇ ਉਹ ਤੇ ਕਟ ਆਪਦੇ ਬੈੱਡ ਦੇ ਉੱਤੇ ਐ ਖੰਡਾਈ ਬੈਠਾ ਮਨਪ੍ਰੀਤ ਬਾਦਲ ਮੈਨੂੰ ਕਹਿੰਦਾ ਮਾਨ ਸਾਹਿਬ মিডিਆ ਸਾਥ ਨਹੀਂ ਦੇ ਰਿਹਾ ਮੈਂ ਕੀ ਹੋ ਗਿਆ ਜੀ ਕਹਿੰਦਾ ਜਿਹੜੀ ਕੱਲ ਆਪਣੀ ਪ੍ਰੈਸ ਕਾਨਫਰੰਸ ਸੀ ਉਹਦੇ ਬਾਰੇ ਇੱਕ ਖਬਰ ਨਹੀਂ ਛਾਪੀ ਕਿਸੇ ਨੇ ਮੈਂ ਕਹਿੰਦਾ ਜੀ ਉਹ ਜਗਦੀਸ਼ ਭੋਲੇ ਵਾਸਤੇ ਮਜੀਠੀਏ ਬਾਰੇ ਪੁੱਛਦੇ ਸੀ ਉਹ ਤੁਸੀਂ ਦੱਸਿਆ ਨਹੀਂ ਫਲਸਤੀਨ ਦੀਆਂ ਖਬਰਾਂ ਬਠਿੰਡੇ ਦੇ ਖਬਰਾਂ ਚ ਛਾਪਦੀਆਂ ਨਹੀਂ ਜੀ ਜਨਾਬ ਦੱਸੋ ਕੀ ਕਰੀਏ ਨਾ ਵੀ ਤੁਸੀਂ ਸਿੱਧਾ ਕਹਿ ਦਿਓ ਯਾਰ ਵੀ ਹਾਂ ਇਹ ਗਲਤ ਹੋ ਗਿਆ ਜਵਾਨੀ ਨੂੰ ਚਿੱਟੇ ਤੇ ਲਾਤਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਨਾ ਆ ਹੁਣ ਵੀ ਆ ਕੇ ਕਹਿੰਦਾ ਮੈਨੂੰ ਬਨਵਾਸ ਮਿਲ ਗਿਆ ਸੀ ਕਹਿੰਦਾ ਮੈਂ ਤਾਂ ਚੱਲੇ ਗਿਆ ਸੀ ਕਿਹਨੇ ਦਿੱਤਾ ਬਨਵਾਸ ਬਈ ਤੈਨੂੰ ਤੇ ਨਾਲੇ ਤੇਰੇ ਜਿ ਬਨਵਾਸ ਦਿੱਤਾ ਵੀ ਫਿਰ ਤੇਰ ਬਨਵਾਸ ਖੋਲਿਆ ਕਿਹਨੇ ਆ ਕਦੋਂ ਬੁਲਾਇਆ ਤੈਨੂੰ ਵੀ ਆ ਜਾ ਬਨਵਾਸ ਕਰ ਮੈਂ ਕਹ ਹੁਣ ਮੈਂ ਇੱਥੇ ਹੀ ਰਿਹਾ ਕਰੂੰ ਸੁਬੀਰੋ ਇਹਨਾਂ ਨੇ ਕਿਤੇ ਨਹੀਂ ਰਹਿਣਾ ਇਹਨਾਂ ਨੇ ਇਹਨਾਂ ਨੇ ਆਪਦੀਆਂ ਕੁਰਸੀਆਂ ਦੇਖਣੀਆਂ ਨੇ ਅੱਜ ਤਾਂ ਤੁਹਾਡੇ ਨਾਲ ਆ ਥੋਡੇ ਵਰਗੇ ਆ ਐਂ ਰਹਾਂਗੇ ਇਹਨਾਂ ਤੋਂ ਬੱਚਿਓ ਆ ਉਂਗਲ ਲਾਉਣ ਵਾਲੇ ਨੇ ਸਾਰੇ ਅਚਨ ਨਹੀਂ ਹੋਰੀ ਸਾਰੇ ਉਂਗਲ ਲਾਉਣ ਵਾਲੇ ਆਏ ਕਿ ਤੁਹਾਡਾ ਇਹ ਨਹੀਂ ਪਤਾ ਲੱਗਦਾ ਵੀ ਸਲਾਹ ਕਦੋਂ ਕਰਦੇ ਹਾਂ ਵੀ ਕਿਹੜਾ ਮਾਂਜਣਾ ਹੈ ਨਾ ਕਦੇ ਨਹੀਂ ਮੈਂ ਦੇਖਿਆ ਲੋਕ ਵੀ ਆ ਪੰਜ ਬੰਦੇ ਸਲਾਹ ਕਰੀ ਜਾਂਦੇ ਨੇ ਬੋਟ ਕਿਹਨੂੰ ਪਾਉਣੀ ਹੈ ਕਿਤੇ ਨਹੀਂ ਦੇਖਿਆ ਨਾ ਤੁਸੀਂ ਦੇਖਿਓ ਨੇ ਪਤਾ ਨਹੀਂ ਕਦੋਂ ਕੁ ਕਰਦੇ ਹੋ ਅੱਖਾਂ ਅੱਖਾਂ ਨਾਲ ਹੀ ਕਰ ਲੈਨੇ ਹੋ ਕਿਵੇਂ ਹਾਂ ਠੀਕ ਹੈ ਫਿਰ ਐਦਕੀ ਹਾਂ ਚਲੋ ਜੀ ਕੋਈ ਨਾ ਕੋਈ ਤਾਂ ਮੱਝ ਆ ਗਿਆ ਕਰ ਉਹੀ ਰਿਜ਼ਲਟ ਹੁੰਦਾ ਉਹੀ ਰਿਜ਼ਲਟ ਹੁੰਦਾ ਆ ਕਹਿੰਦੇ ਨਾ ਕਾਂਗਰਸ ਵਾਲੇ ਉਹ ਕਹਿੰਦੇ ਮਾਨ ਸਾਹਿਬ ਜਿੰਨੀਆਂ ਮਰਜ਼ੀ ਰੈਲੀਆਂ ਕਰ ਲਓ ਤੁਸੀਂ ਅਸੀਂ ਕੀ ਕਰਦੇ ਆ ਕਾਂਗਰਸ ਦਾ ਸਾਡਾ ਤਰੀਕਾ ਗਿੱਦੜਵਾਹੇ ਜਿਵੇਂ ਮੈਂ ਕੀ ਤਰੀਕਾ ਬਈ ਕਨੇ ਰਾਤੋਂ ਰਾਤ ਅਸੀਂ ਲੱਖਾਂ ਝੰਡੀਆਂ ਲਾ ਦੇਨੇ ਉਹਨੇ ਰੰਗ ਦਾਂਗੇ ਗਿੱਦੜਵਾਹੇ ਨੂੰ ਸਾਰੇ ਪਿੰਡਾਂ ਨੂੰ ਝੰਡੀਆਂ ਲਾ ਦਿਆਂਗੇ ਪੋਸਟਰ ਲਾ ਦਿਆਂਗੇ ਘਰਾਂ ਦੇ ਮੂਹਰੇ ਕਹਿੰਦਾ ਜਦੋਂ ਘਰ ਤੇ ਝੰਡੀ ਲੱਗ ਜੇ ਮਾਨ ਸਾਹਿਬ ਫਿਰ ਸ਼ਰਮੋ ਸ਼ਰਮੀ ਬੋਟ ਪਾਉਣੀ ਪੈਂਦੀ ਹੈ ਮੈਂ ਕਿਹਾ ਕਮਲੀ ਸਮਝੇ ਕਿ ਡਰਵਾਏ ਵਾਲਿਆਂ ਨੂੰ ਮੈਂ ਕਿਹਾ ਲੋਕ ਤੁਹਾਡੇ ਤੋਂ ਵੀ ਤੇਜ ਨੇ ਕਹਿੰਦੇ ਕਿਵੇਂ ਪਹਿਲਾਂ ਨਹੀਂ ਖੁਸ਼ਪਹਿਮੀ ਚ ਨਾ ਰਹ ਜਿਓ ਮੈਂ ਕਿਹਾ ਕਹਿੰਦੇ ਕਿਵੇਂ ਮੈਂ ਕਿਹਾ ਲੋਕ ਅੱਜ ਕੱਲ ਇੰਨੇ ਤੇਜ ਨੇ ਕਰੇ ਝੰਡੀ ਹੋਰ ਦੀ ਮੋਟਰਸਾਈਕਲ ਤੇ ਹੋਰ ਦੀ ਜੇਬ ਤੇ ਬਿੱਲਾ ਹੋਰ ਦਾ ਖਾਣ ਪੀਣ ਕਿਸੇ ਹੋਰ ਪਾਰਟੀ ਵੱਲੋਂ ਰੈਲੀ 'ਚ ਕਿਸੇ ਹੋਰ ਦੀ ਚ ਨਾਰੇ ਕਿਸੇ ਹੋਰ ਦੇ ਅੰਦਰ ਜਾ ਕੇ ਕੋਗਾ ਚਿੱਤ ਕਿਸੇ ਹੋਰ ਦੇ ਕਰਿਓ ਹੁੰਦੇ ਐਂ ਕਰਦੇ ਹੋ ਨਾ ਮੈਂ ਕਹਿਆ ਨਾ ਸਮਝੋ ਤੁਸੀਂ ਕਮਲੇ ਨਾਲ ਸਮ ਸੋ ਗਲਤਫਹਿਮੀਆਂ ਚ ਫਿਰਦੇ ਆ ਵੀਰੋ ਸੋ ਪਲਾਈ ਆਣੇ ਵਾਲਿਓ ਇਹ ਗੱਲ ਤੁਹਾਨੂੰ ਕਹਿਣ ਆਇਆ ਕਿ ਪਹਿਲਾਂ ਮਿਸ ਕਰ ਗਏ ਆਪਾਂ 2022 ਵੇਲੇ ਚੱਲ ਕੋਈ ਨਹੀਂ ਪ੍ਰਮਾਤਮਾ ਨੇ ਮੌਕਾ ਦੇਤਾ ਹਜੇ ਢਾਈ ਸਾਲ ਪਏ ਨੇ ਉਦੋਂ ਗਾਹਲੇ ਵੀ ਪ੍ਰਮਾਤਮਾ ਕਰੂਗਾ ਚੰਗੇ ਕੰਮ ਕਰਾਂਗੇ ਗਾਹਾਂਲੇ ਵੀ ਦੇ ਦੋਗੇ ਪਰ ਐਨਾ ਮੇਰੀ ਗਰੰਟੀ ਹੈ ਜਿਹੜੇ ਢਾਈ ਆਪਾਂ ਮੰਗ ਰਹੇਗੇ ਆਪਾਂ ਸਪੀਡ ਡਬਲ ਕਰ ਦਾਂਗੇ ਜਿਵੇਂ ਆਪਣੇ ਮਿਸਤਰੀ ਦੋ ਲਾ ਦੋ ਫਿਰ ਜੇਰਾ ਦੇ ਘਟ ਘਟ ਦੇਨੇ ਵੀ ਦੋ ਮਿਸਤਰੀ ਲਾ ਲੋ ਚਾਰ ਇੱਕ ਦਾ ਮਸਾਲਾ ਪਾ ਲੋ ਕੇਰਾ ਨਵੇੜੀਏ ਕੰਮ ਇਹ ਕੇਰਾ ਲੈਂਟਰ ਤੇ ਲਿਓ ਇਹਨੂੰ ਜਿਹੜੇ ਢਾਈ ਪਿਛਲੇ ਆਪਾਂ ਥੋੜਾ ਜਿਹਾ ਮਾਗਰ ਰਹਿ ਗਏ ਸਪੀਡ ਡਬਲ ਕਰ ਲਾਂਗੇ ਨਜ਼ਾਰਾ ਪੰਜ ਜੀ ਨਹੀਂ ਆਊਗਾ ਡਿੰਪੀ ਹੋਰਾਂ ਨੇ ਵੀ ਸਾਥ ਨਹੀਂ ਛੱਡਿਆ ਤੁਹਾਡਾ ਨਹੀਂ ਤਾਂ ਕੀ ਹੁੰਦਾ ਆ ਜਾਂਦੇ ਆ ਲੋਕ ਜਿੱਤਣ ਨਹੀਂ ਜਿੱਦੇ ਚਲੇ ਜਾਂਦੇ ਆ ਬਸ ਪਰ ਦਿੰਪੀ ਹੋਰਾਂ ਨੇ ਮੈਨੂੰ ਵੀ ਜਦੋਂ ਮਿਲੇ ਇਹ ਇਹਨਾਂ ਨੇ ਮੈਨੂੰ ਇਹੀ ਕਿਹਾ ਕਿ ਜੇ ਮੈਨੂੰ 49000 50000 ਬੋਰਡ ਦੋ ਦੋ ਵਾਰੀ ਪੈ ਗਈ ਵੀ ਮੈਂ ਉਹਨਾਂ ਲੋਕਾਂ ਦਾ ਸਹਾਨ ਨਹੀਂ ਦੇ ਸਕਦਾ ਵੀ ਮੇਰਾ ਕੰਮ ਪਮ ਆਪਦਾ ਨਿੱਜੀ ਹੋਵੇ ਮੈਨੂੰ ਜਵਾਬ ਦੇ ਦਿਓ ਮੇਰੇ ਲੋਕਾਂ ਨੂੰ ਜਵਾਬ ਨਾ ਦਿਓ ਮੈਂ ਮੈਂ ਕਿਹਾ ਵੀ ਕੋਈ ਪਰ ਕਿਉਂਕਿ ਬਹੁਤ ਘੱਟ ਬੰਦੇ ਹੁੰਦੇ ਆ ਜਿਹੜੇ ਪ੍ਰਮਾਤਮਾ ਨੇ ਸਭ ਕੁਝ ਦਿੱਤਾ ਹੋਵੇ ਫਿਰ ਵੀ ਲੋਕਾਂ ਬਾਰੇ ਸੋਚਦੇ ਆ ਨਹੀਂ ਤਾਂ ਅਗਲਾ ਹਰੇਕ ਆਪਦਾ ਘਰੇ ਆ ਮੈਂ ਆਪਦੇ ਘਰੇ ਕੁੰਡਾ ਲਾ ਕੇ ਸੌਂ ਜਾਂਦੇ ਆ ਵੀ ਮੈਂ ਵੱਡਾ ਮੈਂ ਕੀ ਲੈਣਾ ਪਹਿਲਾਂ ਲੋੜੀਆਂ ਹੁੰਦੀਆਂ ਸੀ ਆ ਇੱਥੇ ਪਾਥੀਆਂ ਦਾ ਲਾਉਂਦੇ ਹੋਵਾਂਗੇ ਅਸੀਂ ਵੀ ਜਾਂਦੇ ਆ ਜਾਂਦੇ ਰਹੇ ਆ ਛੋਟੇ ਹੁੰਦੇ ਪਾਥੀਆਂ ਮੰਗਣ ਥੋਡੇ ਕੋਠੇ ਉੱਤੇ ਡੱਬੀ ਥੋਡੇ ਮੁੰਡੇ ਹੋਣਗੇ 26 ਸਾਡੀ ਲੋੜੀ ਮਨਾ ਦੋ ਲੈ 26 ਮੁੰਡੇ ਹੋਣਗੇ ਦੋ ਪਾਲੇ ਨਹੀਂ ਜਾਂਦੇ ਉਹ ਕਹਿਣ ਨੂੰ ਆ ਜਾਂਦਾ ਸੀ ਉਦੋਂ ਜੋ ਆਗ ਸੀ ਕਿ ਸਾਨੂੰ ਕਹੜਾ ਦੱਸਿਆ ਕਿਸੇ ਨੇ ਕਹਿੰਦੇ ਐਂ ਕਹੀਦਾ ਹੁੰਦਾ ਪਾਥੀਆਂ ਦੋ ਲੈ ਕੇ ਉੱਥੇ ਆ ਇੱਥੇ ਲੋੜੀਆਂ ਪੜ ਬੜਦੀਆਂ ਸੀ ਸਾਰਾ ਪਿੰਡ ਆਉਂਦਾ ਸੀ ਈਸ਼ਰ ਆ ਦਲੇਦਰ ਜਾ ਦਲੇਦਰ ਦੀ ਜੜ ਚੁੱਲੇ ਪਾ ਹੁਣ ਹਰੇਕ ਦੀ ਆਪ ਦੇ ਘਰੇ ਲੋੜੀ ਇੰਟਰਨੈਟ ਤੇ ਲੋੜੀਏ ਕੰਪਿਊਟਰ 'ਚ ਹੀ ਸਿੱਖ ਲੈਂਦੇ ਨੇ ਕਿਉਂਕਿ ਆਪਸੀ ਪਿਆਰ ਘਟ ਗਿਆ ਮੇਲ-ਜੋਲ ਘਟ ਗਿਆ ਗੁੱਸੇ-ਗਿਲੇ ਵੱਧ ਗਏ ਲੜਨ ਲੱਗ ਗਏ ਨਾ ਪੁੱਤੇ ਹਜੇ ਵੇਲੇ ਬਾਹਰ ਨਾ ਜਾਇਓ ਲੜ ਪੋਗੇ ਸੁਪਿੰਡਾਂ ਦਾ ਜਿਹੜਾ ਏਕਾ ਤੋੜਦਾ ਇਹਨਾਂ ਨੇ ਇਹਨਾਂ ਨੇ ਤੋੜਿਆ ਆ ਲੀਡਰਾਂ ਨੇ ਧੜੇ ਬਣਾਤੇ ਹਮੈਂ ਉੱਥੇ ਦੇਖਿਆ ਜਦੋਂ ਮੈਂ ਐਮਪੀ ਬਣਿਆ ਨਾ ਮੈਂ ਕਿਤੇ ਹੋਟਲ 'ਚ ਗਿਆ ਉੱਥੇ ਚੰਡੀਗੜ੍ਹ ਕਾਂਗਰਸੀ ਤੇ ਕਾਲੀ ਇਕੱਠੇ ਰੋਟੀ ਖਾਈ ਯਾਨੀ ਇੱਕੋ ਟੇਬਲ ਤੇ ਬੈਠੇ ਨਾਲੇ ਹੱਸਣ ਉੱਚੀ ਉੱਚੀ ਆਤ ਮੈਂ ਕਿਹਾ ਕਿੱਧਰ ਕਹਿੰਦੇ ਜੀ ਡਿਨਰ ਕਰਨਾ ਆ ਮੈਂ ਕਿਹਾ ਵੀ ਤੁਸੀਂ ਤਾਂ ਆਪਸ ਚ ਆਏ ਹੋ ਯਾਰ ਸਾਨੂੰ ਤਾਂ ਪਿੰਡਾਂ ਚ ਆਏ ਲੱਗਦਾ ਵੀ ਜੇ ਆਪਸ ਚ ਮਿਲਦੇ ਹੋਣਗੇ ਤਾਂ ਜੂੰਡੇ ਪੱਟ ਦੇਣਗੇ ਇੱਕ ਦੂਜੇ ਦੇ ਕਹਿੰਦੇ ਨਹੀਂ ਜੀ ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲਾਂ ਚੱਲ ਰਹੀਆਂ ਨੇ ਮੈਂ ਕਿਹਾ ਸਾਡੇ ਕਿਉਂ ਗੰਡਾਸੇ ਚਕਾਰ ਰੱਖੇ ਨੇ ਫਿਰ ਅਸੀਂ ਇੱਕ ਦੂਜੀ ਦੀ ਬਰਾਤ ਜਾਣੋਂ ਹਟ ਗਏ ਵੀ ਉਹਨਾਂ ਦੀ ਬਰਾਤ ਆ ਛੱਡ ਪਰੇ ਬੰਨ ਜਾਣਾ ਭੋਗਾਂ ਤੇ ਜਾਣੋਂ ਹਟ ਗਏ ਆਪ ਇਕੱਠੇ ਬੈਠ ਰਹਿੰਦੇ ਨੇ ਉੱਥੇ ਸੋ ਵੀਰੋ ਜੇ ਉਹ ਆਪ ਵਿਚ ਇਕੱਠੇ ਹੋ ਸਕਦੇ ਨੇ ਤੁਸੀਂ ਇੱਥੇ ਆਪ ਵਿਚ ਇਕੱਠੇ ਹੋ ਜਾਓ ਪਿੰਡ ਵਾਸਤੇ ਇਕੱਠੇ ਹੋ ਜਾਓ ਤੁਸੀਂ ਰਿਜ਼ਲਟ ਦੇਖ ਲਓ ਫਿਰ ਕੀ ਹੋਣਾ ਜਦੋਂ 92 ਚ ਲੋਕ ਇਕੱਠੇ ਹੋ ਗਏ 59 ਸੀਟਾਂ ਵਾਸਤੇ ਲੋਕ ਇਕੱਠੇ ਹੋ ਗਏ ਤਾਂ ਦੇਖ ਲੋ ਫਿਰ ਕੀ ਹਾਲ ਹੈ ਉਹ ਇਹ ਜਿੱਤ ਜਾਂਦੇ ਸੀ ਸਿੱਧਾ ਚੰਡੀਗੜ੍ਹ ਤੂੰ ਕੌਣ ਮੈਂ ਕੌਣ ਓਏ ਡੈਡ ਇਹਨਾਂ ਦੀਆਂ ਧਾਰ ਜਿੱਡੀਆਂ ਜਿਹੜੀਆਂ ਇਹਨਾਂ ਦੀਆਂ ਘਰਾਂ ਦੀਆਂ ਕੰਧਾਂ ਨੇ ਉੱਤੋਂ ਦੀ ਤਾਰਾਂ ਲਾਈਆਂ ਹੋਈਆਂ ਨੇ ਬਿਜਲੀ ਵੀ ਛੱਡਦੇ ਹੋਣਗੇ ਵਿੱਚ ਮੈਨੂੰ ਲੱਗਦਾ ਵੀ ਕੋਈ ਆ ਨਾ ਜਾਵੇ ਬਿੱਲੀ ਬੁੱਲੀ ਵੀ ਨਾ ਛਾਲ ਮਾਰੇ ਅੰਦਰ ਓਏ ਡੈਡ ਇਹਨਾਂ ਦੇ ਘਰਾਂ ਦੇ ਦਰਵਾਜੇ ਆ ਚਾਰ ਚਾਰ ਜਾਣੇ ਕੋ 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 ਕਰਕੇ ਦਰਵਾਜਾ ਬੰਦ ਕਹਿੰਦੇ ਹੁਣ ਨਹੀਂ ਖੋਲਣਾ ਲੋਕ ਨਾ ਆ ਜਾਣ ਕਿਤੇ ਪੌਣੇ 5 ਸਾਲ ਦਰਵਾਜੇ ਬੰਦ ਕਰੀ ਰੱਖੇ ਕੈਪਟਨ ਵਰਗਿਆਂ ਨੇ ਰਾਜੇ ਬੜਿੰਗ ਵਰਗਿਆਂ ਨੇ ਜਦੋਂ ਪਤਾ ਲੱਗਿਆ ਵੀ ਆਲਗਾਂ ਨੇ ਦੱਸਿਆ ਜੀ ਵੋਟਾਂ ਆ ਗਈਆਂ ਲੋਕਾਂ ਕੋਲੇ ਜਾਣਾ ਪੂ ਦਰਵਾਜਾ ਖੋਲਣਾ ਪੈਣਾ ਹੈ ਕਹਿੰਦੇ ਖੋਲ ਲੋ ਕੂੰ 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 ਕਰਕੇ ਖੋਲਿਆ ਕੁੰਡਾ ਤਾਂ ਖੋਲ ਲਿਆ ਦਰਵਾਜਾ ਨਾ ਖੁੱਲੇ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੇ ਆ ਰਹੀ ਆ ਰਹੀ ਆ ਰਹੀ ਨਾਲ ਦੇਖ ਲੋ ਠੀਕ ਕਰਕੇ ਜਦੋਂ ਮਾਰੇ ਧੱਕੇ ਜੀ ਕਹਿੰਦੇ ਲੱਕੜ ਨਹੀਂ ਫੁੱਲੀ ਜੀ ਲੋਕ ਬਾਹਰੋਂ ਲਾ ਗਏ ਜੀ ਕਹਿੰਦੇ ਬੈਠਿਰੋ ਅੰਦਰ ਹੀ ਹੁਣ ਉਹ ਬੈਠੇ ਅੰਦਰ ਹੀ ਹੁਣ ਲੋਕਾਂ ਨੇ ਬਾਹਰੋਂ ਲਾਤੀ ਫਿਰ ਪਬਲਿਕ ਹੈ ਸਾਨੂੰ ਕੋਈ ਪੈਸੇ ਕਮਾਉਣ ਨਹੀਂ ਆਏ ਵੀਰੋ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਮੈਂ ਵੀ ਫਿਲਮਾਂ ਚੋ ਟੈਲੀਵਿਜ਼ਨ ਚੋ ਜਿੰਨੇ ਮਰਜੀ ਕਮਾ ਲੈਂਦਾ ਕੇਜਰੀ ਵਾਲ ਇਨਕਮ ਟੈਕਸ ਦਾ ਕਮਿਸ਼ਨਰ ਕੋਈ ਵਕੀਲ ਕਿਸੇ ਦਾ ਆਪਦਾ ਬਿਜ਼ਨਸ ਸਾਰੇ ਛੱਡੀ ਫਿਰਦੇ ਆ ਪੈਸੇ ਕਮਾਉਣ ਨਹੀਂ ਆਏ ਲੋਕ ਕਮਾਉਣ ਆਏ ਆ ਇੱਜ਼ਤਾਂ ਕਮਾਉਣ ਆਏ ਆ ਬਸ ਹੋਰ ਕੁਝ ਨਹੀਂ ਕਮਾਉਣ ਆਏ ਪਹਿਲਾਂ ਮੈਂ ਪਿੰਡ ਚ ਜਾਂਦਾ ਸੀ ਕਿਤੇ 2.5 ਲੱਖ ਰੁਪਇਆ ਲੈ ਕੇ ਜਾਂਦਾ ਸੀ ਕਲਾਕਾਰ ਸੀ ਨਾ ਮੈਂ ਹੁਣ ਦੇ ਕੇ ਜਾਣਾ ਆ ਹੁਣ ਅੱਜ ਵਾਲਾ ਪ੍ਰੋਗਰਾਮ ਵੀ ਮੈਨੂੰ ਫੜਾਤਾ ਉਹਨਾਂ ਨੇ ਮੰਗ ਪੱਤਰ ਪਿੰਡ ਦਾ ਵੀ ਪਰਿਵਾਰ ਖਾਨਾ ਬੰਦ ਪਿਆ ਸੀਵਰੇਜ ਵਾਲੀ ਪਾਈਪ 3-4 ਕਰੋੜ ਚ ਪਾਉਂਗਾ ਅੱਜ ਵੀ ਚਲੋ ਕੋਈ ਨਹੀਂ ਥੋੜਾ ਪੈਸਾ ਤੁਹਾਨੂੰ ਹੀ ਦੇਣਾ ਹੈ ਜਿੰਨੀਆਂ ਵੀ ਮੰਗਾਂ ਲਿਖੀਆਂ ਸਭ ਪੂਰੀਆਂ ਹੋ ਜਾਣ। ਥੋੜਾ ਪੈਸਾ ਪੰਚਾਇਤ ਵੱਲੋਂ ਮੈਨੂੰ ਮਿਲਿਆ। ਮੰਗ ਪੱਤਰ ਜਦੋਂ ਇਹ ਕੋਡ ਖਤਮ ਹੋ ਗਿਆ ਪੈਸੇ ਆ ਜਾਣ। ਕਰੋ ਕੰਮ ਔਰ ਨਾਲ ਕੋਲੇ ਖੜਾ ਕੇ ਕੰਮ ਕਰਾਇਓ। ਜਿਹੜਾ ਪੈਸਾ ਆਇਆ ਨਾ ਇਹ ਨਾ ਸੋਚੋ ਸਰਕਾਰ ਦਾ ਕੰਮ ਹੋ ਰਿਹਾ ਥੋੜਾ ਕੰਮ ਹੋ ਰਿਹਾ। ਚਾਹੇ ਛਪੜਾਂ ਦਾ ਟੋਬਿਆਂ ਦਾ ਜੋ ਨਿਕਾਸੀ ਦਾ ਜੋ ਜੋ ਤੁਸੀਂ ਕਹਿੰਦੇ ਹੋ ਮੋਗਿਆਂ ਨੀਆ ਪਾਈਪਾਂ ਦਾ ਸਭ ਹੋ ਜੂ। ਇਸੇ ਕਰਣ ਮਕੇ ਸੇ ਕਾਹੀ ਕੰਮ ਤਾਂ ਕਰਨਾ ਆ। ਉਹਨਾਂ ਨੂੰ ਵੀ ਪਤਾ ਮੋਗਾ ਕੀ ਹੁੰਦੇ ਨੇ? ਪੁੱਛ ਕੇ ਦੇਖ ਲਿਓ ਉਹਨਾਂ ਨੂੰ ਕਿ ਮੋਗਾ ਕੀ ਹੁੰਦਾ। ਉਹ ਜਿੰਨਾਂ ਦੇ ਖੇਤਾਂ 'ਚ ਨਹਿਰਾਂ ਹੀ ਜਾ ਕੇ ਖਤਮ ਹੋ ਜਾਣ ਉਹਨਾਂ ਨੂੰ ਮੋਗਿਆਂ ਦਾ ਕੀ ਪਤਾ ਹੋਣਾ ਹੈ? ਇਹ ਮੋਗਿਆਂ ਦਾ ਸਾਨੂੰ ਪੁੱਛ ਕੇ ਦੇਖੋ 2 ਇੰਚ ਕਿਤੇ ਉੱਚਾ ਚੱਕਿਆ ਜਾਵੇ ਬੰਦਾ ਵੜ ਦਿੰਨੇ ਆਪਾਂ। ਸਾਨੂੰ ਪੁੱਛ ਕੇ ਦੇਖੋ ਨਾ ਕਿ ਉਹਦਾ ਮੁੱਲ ਕੀ ਹੈ ਪਾਣੀ ਦਾ? ਉਹ 90 ਦਾ ਮੁੱਲ ਕੀ ਹੈ ਜਿਹਨੂੰ 12 ਮਿੰਟ ਦੀ ਵਾਰੀ ਹੈ ਉਹਨੂੰ ਪੁੱਛ ਕੇ ਦੇਖੋ 12 ਮਿੰਟ ਦਾ ਮੁੱਲ ਕੀ ਹੈ ਜਿਨ੍ਹਾਂ ਦੇ ਘਰੇ ਹੀ ਨਹਿਰਾਂ ਖਤਮ ਹੁੰਦੀਆਂ ਖੇਤਾਂ 'ਚ ਹੀ ਨਹਿਰਾਂ ਖਤਮ ਉਹਨਾਂ ਨੂੰ ਕੀ ਪਤਾ ਯਾਰ ਸੁਣਿਐ ਤਾਂ ਥੋਡੇ ਵਰਗੇ ਆ ਥੋਟਹੀਂ ਰਹਾਂਗੇ ਲੈ ਸ਼ਰਤ ਲਾ ਲਓ ਜੇ ਇਹ ਹੁੰਦੇ ਅੱਜ ਵਾਲੇ ਪ੍ਰੋਗਰਾਮ ਕੈਂਸਲ ਹੋ ਜਾਂਦੇ ਸਾਰੇ ਕੋਈ ਨਹੀਂ ਚੰਡੀਗੜ੍ਹੋਂ 4 ਘੰਟੇ ਬਹੁਤ ਔਖ ਹੈ ਜੀ ਮੁਸ਼ਕਿਲ ਜਾਣਾ ਨੇ ਅਸੀਂ ਤਾਂ ਵਲੰਟੀਅਰ ਬਣ ਕੇ ਕੰਮ ਕਰਦੇ ਆਂ ਆਗੇ ਦੋ ਪਿੰਡਾਂ 'ਚ ਹੋਰ ਜਾਊਂਗਾ ਕੱਲ ਨੂੰ ਉੱਧਰ ਜਾਊਂ ਤੇਰਾ ਬਾਬਾ ਨਾਨਕ ਵਾਲੇ ਪਾਸੇ ਜਿੰਨਾ ਜਰ ਜਮਾ ਜੜਾ ਨਹੀਂ ਪਟੇ ਜਾਂਦੀਆਂ ਨਾ ਮੈਂ ਨਹੀਂ ਬੰਦਾ ਉਹਨਾਂ ਚ ਰਹਿਣਾ ਮੈਂ ਜੜਾਂ ਪਟਣ ਦੀ ਡਿਊਟੀ ਲਾਈ ਹੈ ਨਾ ਦੁਖੀ ਕਰ ਲਿਆ ਯਾਰ ਇਹਨਾਂ ਨੇ 77 ਸਾਲ ਹੋ ਗਏ ਮੁੱਲਕ ਨੂੰ ਯਾਦ ਹੋਏ ਨੂੰ 77 ਸਾਲ ਆ ਫਿਰਦੇ ਆ ਉੱਥੀ ਆ ਸਾਡੇ 30 30 ਸਾਲ ਦੇ ਜਵਾਕਾਂ ਨੇ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਚਿੰਤਾ ਚੇਖਾ ਸਮਾਨ ਬਾਣੀ ਚ ਲਿਖਿਆ ਆ ਮਾਮਾਂ ਦੇ ਅੰਨੀਆਂ ਹੋ ਗਿਆ ਚੁੱਲਿਆਂ 'ਚ ਫੂਕਾਂ ਮਾਰ ਮਾਰ ਸ਼ਾਇਦ ਜੂਨ ਸੋਦਰ ਜੇ ਸ਼ਾਇਦ ਜਵਾਕ ਨੂੰ ਕੋਈ ਨੌਕਰੀ ਮਿਲ ਜੇ ਨਾ ਕੋਈ ਦਿੱਤੀ ਨੌਕਰੀ ਨਾ ਆਪਦਿਆ ਨੂੰ ਹੀ ਆਪਦਿਆ ਨੂੰ ਹੀ ਆਪਦਿਆ ਨੂੰ ਹੁਣ ਜਦੋਂ ਅਸੀਂ ਆ ਗਏ ਲੈ ਕਰੋ ਪੱਤਰਕਾਰ ਵੀਰ ਬੈਠੇ ਨੇ ਮੇਰਾ ਨਾਂ ਲੈ ਦਿਓ ਆਪ ਬੜੇ ਬੜੀ ਲਿੱਡ ਰਹੇ ਆ ਕੋਲੇ ਚੀਕ ਮਾਰਦੇ ਨਾ ਉਹਦਾ ਨਾਮ ਹੀ ਮੈਂ ਦੱਸੂਗੀ ਕਹਿਣਾ ਉਹਨੂੰ ਯਾਰ ਮੈਂ ਸੱਚ ਦੱਸ ਦੇਣਾ ਅਸਲ ਚ ਮੈਂ ਬੋਲਦਾ ਸੱਚ ਠੀਕ ਹੈ ਨਾ ਤੇ ਸੱਚ ਤੋਂ ਇਹ ਚੱਲਦੇ ਨੇ ਇਹ ਆਪਸ ਵਿੱਚ ਲਕਾਉਂਦੇ ਰਹੇ ਨੇ ਵੀ ਉੱਤੋਂ ਉੱਤੋਂ ਲੜਿਆ ਕਰਾਂਗੇ ਅੰਦਰੋਂ ਆਪਾਂ ਇਕੱਠੇ ਆ ਮੈਂ ਕਹਿੰਦਾ ਵੀ ਅੰਦਰੋਂ ਇਕੱਠੇ ਨੇ ਮੈਂ ਸੱਚ ਦੱਸ ਦੇਣਾ ਲੋਕਾਂ ਨੂੰ